ਅੱਜ ਲਗਾਤਾਰ ਪੰਜਵਾਂ ਕੰਮ ਛੱਡ ਕੇ ਘਰ ਪਹੁੰਚਿਆ ਦੀਪਾ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ ਕਾਰਨ ਇਹ ਸੀ ਕਿ ਮਾੜੀ ਕਿਸਮਤ ਨੂੰ ਉਹਦਾ ਕੋਈ ਵੀ ਕੰਮ ਠੀਕ ਨਹੀਂ ਚੱਲ ਰਿਹਾ ਸੀ ਜੋ ਵੀ ਕੰਮ ਕਰਦਾ ਉਸੇ ਵਿੱਚ ਹੀ ਅਸਫਲ ਹੋ ਜਾਂਦਾ ਕਿੰਨੇ ਹੀ ਕੰਮ ਜ਼ਿੰਦਗੀ 'ਚ ਕਰਕੇ ਦੇਖੇ ਮਿਹਨਤ ਵੀ ਬਹੁਤ ਕਰਦਾ ਪਰ ਵਕਤ ਦੀ ਮਾਰ ਪੈ ਹੀ ਜਾਂਦੀ ਕੋਈ ਵੀ ਕੰਮ ਸਫਲ ਨਾ ਹੁੰਦਾ ਅੱਜ ਤਾਂ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ ਦੀਪਾ ਆਪਣੀ ਜ਼ਿੰਦਗੀ ਤੋਂ ਆਕੇ ਦੁਪਹਿਰ ਵੇਲੇ ਘਰ ਬੈਠਾ ਚਾਹ ਦਾ ਵਕਤ ਸੀ ਆਖਣ ਲੱਗਾ ਚਾਹ ਪਾ ਦਿਓ ਮੈਨੂੰ ਆਖ ਦੇ ਕਾਦੀ ਚਾਹ ਤੈਨੂੰ ਗਾਹ ਨੋਟ ਲੈ ਕੇ ਆਇਆ ਨਾ ਕਮਾ ਕਿਸੇ ਥਾਂ ਦਾ ਇਨ ਆਖ ਦੀਪੇ ਦੇ ਘਰ ਦੇ ਗਾਂ ਹੋ ਗਏ ਫਿਰ ਦੀਪੇ ਨੇ ਆਪ ਹੀ ਚਾਹ ਪਾ ਲਈ ਚਾਹ ਵੀ ਠੰਡੀ ਬਸ ਵਰ ਕਰ ਉਵੇਂ ਹੀ ਪੀ ਗਿਆ ਦੀਪੇ ਦਾ ਭਰਾ ਚੰਗੇ ਕੰਮ ਤੇ ਸੀ ਚੰਗੇ ਪੈਸੇ ਵੀ ਕਮਾਉਂਦਾ ਸੀ ਬਸ ਫਿਰ ਕੀ ਸੀ ਦੀਪੇ ਦੀ ਜ਼ਿੰਦਗੀ ਤਾਂ ਤਾਨੇ ਮੇਨੇ ਸੌਣ ਚ ਲੰਗਣ ਲੱਗੀ ਬਸ ਹੁਣ ਥੱਕ ਚੁੱਕਾ ਸੀ ਕਾਰੋਬਾਰ ਕਰਕੇ ਹੁਣ ਘਰ ਹੀ ਰਹਿਣ ਲੱਗਾ ਕਿ ਘਰ ਖੇਤੀ ਤੇ ਦੁੱਧ ਦਾ ਕੰਮ ਕਰ ਲਵੇਗਾ ਦੀਪਾ ਸਵੇਰੇ ਹੀ ਲੱਗ ਜਾਂਦਾ ਕੰਮ ਕਰਨਾ ਸਾਰਾ ਘਰ ਦਾ ਕੰਮ ਕਰਦਾ ਜਦੋਂ ਕੋਈ ਪੁੱਛਦਾ ਦੀਪੇ ਨੂੰ ਘਰ ਆ ਕੇ ਕਿ ਦੀਪੇ ਕੀ ਕਰਦਾ ਦੀਪੇ ਦਾ ਪਰਿਵਾਰ ਆ ਪਾਕ ਦਾ ਇਹਨੇ ਕੀ ਕਰਨਾ ਨਕੰਮੇ ਨੇ ਵੇਲਾ ਰਹਿੰਦਾ ਸਾਰੀ ਦਿਹਾੜੀ ਨਾਲੇ ਦੀਪੇ ਤੋਂ ਕੰਮ ਕਰਾਈ ਜਾਣੇ ਨਾਲੇ ਉਸ ਨੂੰ ਭੰਡੀ ਜਾਣਾ ਦੀਪੇ ਨੂੰ ਬਹੁਤ ਤਕਲੀਫ ਹੁੰਦੀ ਕਿ ਉਹਦਾ ਆਪਣਾ ਪਰਿਵਾਰ ਹੀ ਉਸ ਨਾਲ ਐਵੇਂ ਦਾ سلوਕ ਕਰ ਰਿਹਾ ਉਹਦਾ ਛੋਟਾ ਭਾਈ ਵੀ ਚੰਗੇ ਕੰਮ ਤੇ ਹੋਣ ਕਾਰਨ ਉਹ ਤੋਂ ਰੋਬ ਨਾਲ ਕੰਮ ਕਰਵਾਉਂਦਾ ਤੇ ਦੀਪਾ ਵਿਚਾਰਾ ਚੁੱਪਚਾਪ ਕੰਮ ਸਾਰਾ ਕੰਮ ਕਰੀ ਜਾਂਦਾ ਦੀਪਾ ਜੋ ਵੀ ਕੰਮ ਕਰਦਾ ਖੇਤੀ ਦਾ ਦੁੱਧ ਦਾ ਪੈਸੇ ਸਾਰੇ ਪਰਿਵਾਰ ਵਾਲੇ ਰੱਖਦੇ ਦੀਪਾ ਕੰਮ ਕਰਨ ਦੇ ਬਾਵਜੂਦ ਵੀ ਖਾਲ ਦੀ ਜੇਬ ਹੀ ਰਹਿੰਦਾ ਦੀਪਕ ਕਾਮਕਾਰਾਂ ਦੇ باوجود ਵੀ ਖਾਲੀ ਜੇਬ ਹੀ ਰਹਿੰਦਾ ਜਦੋਂ ਕੋਈ ਦਿਨ ਤਿਹਾਰ ਹੁੰਦਾ ਦੀਪੇ ਨੂੰ ਕੋਈ ਜ਼ਰੂਰਤ ਹੁੰਦੀ ਉਹ ਘਰੋਂ ਪੈਸੇ ਮੰਗਦਾ ਤਾਂ ਜਵਾਬ ਮਿਲਦਾ ਕਾਹਦੇ ਪੈਸੇ ਤੂੰ ਕਮਾ ਕੇ ਫੜਾਏ ਸੀ ਉਹਦਾ ਕੀਤਾ ਘਰ ਦਾ ਕੰਮ ਪਰਿਵਾਰ ਦੀ ਨਿਗਾ ਚ ਹੀ ਨਿਆ ਰਹਿੰਦਾ ਆਖਦੇ ਤੈਨੂੰ ਕਿ ਲੋੜ ਪੈਸਿਆਂ ਦੀ ਘਾਰ ਹੀ ਰਹਿਣਾ ਤੂੰ ਹੈਗੇ ਤੇਰੇ ਕੋਲ ਕੱਪੜੇ ਉਹੀ ਪਾਲਾ ਕਿਤੇ ਨਹੀਂ ਜਾਣਾ ਦੀਪਾ ਸਭ ਕੁਝ ਸੁਣ ਸਬਰ ਕਰ ਲੈਂਦਾ ਆਖਦੇ ਛੋਟਾ ਵਧੀਆ ਨਿਕਲਿਆ ਜੋ ਇਨੀ ਤਰੱਕੀ ਕਰ ਗਿਆ ਤੂੰ ਸਾਰੀ ਉਮਰ ਨਕਮਾ ਹੀ ਰਹੇਂਗਾ ਬਸ ਦੀਪੇ ਨੂੰ ਕੋਸਦੇ ਰਹਿੰਦੇ ਦੀਪੇ ਨੇ ਕਿਹੜਾ ਵਿਚਾਰੇ ਨੇ ਬਸ ਦੀ ਗੱਲ ਸੀ ਚਲੋ ਸਬਰ ਕਰਦੇ ਦੀਪੇ ਦੇ ਦੇਣਾ ਔਖੇ ਸੌਖੇ ਲੰਗੀ ਜਾਂਦੇ ਜੇ ਕੋਈ ਸਾਧਨ ਚੱਕਤਾ ਤਾਂ ਕਿੰਨਾ ਕੁਝ ਸੋਨਾ ਪੈਂਦਾ ਦੀਪੇ ਨੇ ਥੱਕ ਕੇ ਘਰੋਂ ਬਾਹਰ ਜਾਣਾ ਹੀ ਛੱਡ ਦਿੱਤਾ ਹੁਣ ਦੀਪੇ ਦੇ ਦੋਸਤ ਵੀ ਹੌਲੀ-ਹੌਲੀ ਦੀਪੇ ਦਾ ਸਾਥ ਛੱਡ ਗਏ ਹੁਣ ਪਰਿਵਾਰ ਵਿੱਚ ਰਹਿੰਦੇ ਹੋਏ ਵੀ ਦੀਪਾ ਇਕੱਲਾ ਹੋ ਚੁੱਕਾ ਸੀ ਹਾਲਦੋਤੋਂ ਵੱਧ ਪਰੇਸ਼ਾਨੀ ਕਿੰਨਾ ਚਿਰ ਚੱਲਦਾ ਹੁਣ ਦੀਪੇ ਨੂੰ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਦੇਖ ਰਿਹਾ ਸੀ ਕਿਸੇ ਕੋਲ ਕੋਈ ਗੱਲ ਕਰਨ ਜੋਗੇ ਵੀ ਨਹੀਂ ਸੀ ਕਿ ਦਿਲ ਦੀ ਨਾ ਹੀ ਕੋਈ ਸੁਣਨ ਵਾਲਾ ਤੇ ਨਾ ਹੀ ਕੋਈ ਸਮਝਾਉਣ ਵਾਲਾ ਸੀ ਆਖਰ ਇਹ ਸਭ ਕਿੰਨਾ ਚਿਰ ਸਹਿ ਜਾ ਸਹਿ ਜਾ ਸਕਦਾ ਸੀ ਆਪਣਿਆਂ ਤੋਂ ਵੀ ਦੁਖੀ ਪਰੇਸ਼ਾਨ ਹੋ ਕੇ ਦੀਪੇ ਨੇ ਆਕਰ ਮੌਤ ਨੂੰ ਗਲ ਲਾ ਲਿਆ ਉਹਨੇ ਆਤਮ ਹੱਤਿਆ ਕਰ ਲਈ ਹੁਣ ਪਰਿਵਾਰ ਬਹੁਤ ਪਛਤਾ ਰਿਹਾ ਹੈ ਹੁਣ ਉਹਨਾਂ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਵੀ ਹੋ ਗਿਆ ਸੀ ਪਰ ਹੁਣ ਕੀ ਫਾਇਦਾ ਹੋਣਾ ਸੀ ਤੁਰਨ ਵਾਲਾ ਤਾਂ ਤੁਰ ਗਿਆ ਆਪਣੇ ਸਮਾਜ ਵਿੱਚ ਇਹ ਵੀ ਬਹੁਤ ਵੱਡੀ ਕ੍ਰੀਤੀ ਹੈ ਕਿ ਆਪਾਂ ਆਪਣਿਆਂ ਨੂੰ ਸਮਝਾਂਦੇ ਅਸਮਰੱਥ ਹੋਏ ਪਏ ਹਾਂ ਬਸ ਪੈਸਾ ਪੈਸਾ ਹੋਰ ਕੁਝ ਨਹੀਂ ਦਿਖਦਾ ਪੈਸਿਆਂ ਪਿੱਛੇ ਰੇਸ ਟਾਂ ਦਾ ਘਾਣ ਹੋ ਰਿਹਾ ਹੈ ਫਿਰ ਬਾਅਦ ਵਿੱਚ ਲੋਕ ਆਖਦੇ ਮਰਨਾ ਕਿਉਂ ਸੀ ਦੁੱਖ ਦੱਸ ਦਿੰਦਾ ਇਹ ਸੱਚ ਆ ਭਾਈ ਜਿਸਤਾਂ ਨਾ ਲੱਗੇ ਸੋ ਤਾਂ ਜਾਣੇ ਕਿੰਨੀ ਕੁ ਤਕਲੀਫ ਚ ਹੁੰਦਾ ਮਰਨ ਵਾਲਾ ਅੱਜ ਨਹੀਂ ਤਾਂ ਕੱਲ ਦਿਨ ਚੰਗੇ ਹੀ ਆ ਜਾਂਦੇ ਪਰ ਆਪਣੇ ਗਏ ਕਦੇ ਨਹੀਂ ਮੁੜਦੇ ਸਬਰ ਨਾਲ ਕੰਮ ਲੈਣਾ ਚਾਹੀਦਾ ਹੈ ਅੱਜ ਨਹੀਂ ਤਾਂ ਕੱਲ ਚੰਗਾ ਕਾਰ ਹੀ ਦਿੰਦਾ ਰੱਬ ਸਭ ਆਪਣਿਆਂ ਦੀ ਕਦਰ ਕਰੋ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਅਸਫਲ ਹੋਣ ਨੂੰ ਕਦੇ ਵਕਤ ਕਦੇ ਵਕਤ ਹੀ ਹੁੰਦਾ ਹੈ ਬਸ ਇਹੋ ਜੀ ਜ਼ਿੰਦਗੀ ਦੀ ਬਾਟ ਹਮੇਸ਼ਾ ਆਪਣਿਆਂ ਸੰਗ ਰਲ ਕੇ ਕੱਢੀ ਦੀ ਹੈ ਔਖੇ ਰਾਹਾਂ ਵਿੱਚ ਆਪਣਿਆਂ ਦੀ ਨਹੀਂ ਜੋਟੀ ਛੱਡੀ ਦੀ ਜੇਕਰ ਇਹ ਕਹਾਣੀ ਵਧੀਆ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਧੰਨਵਾਦ